ਕਿਸ ਤਰ੍ਹਾਂ ਦੀ ਅੱਜ ਮੁਹਿੰਮ ਚਲਾਈ ਗਈ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ?
ਜਿਵੇਂ ਕਿ ਸਾਰੇ ਜਾਣਦੇ ਹੀ ਨੇ, ਸੀਐਮ ਸਾਹਿਬ ਵੱਲੋਂ ਜਿਹੜਾ ਹੈਗਾ ਨਸ਼ਿਆਂ ਦੇ ਜਿਹੜਾ ਹੈਗਾ ਆਗਾਜ਼ ਕੀਤਾ ਗਿਆ। ਉਹਨਾਂ ਨੇ ਡੀਜੀਪੀ ਸਰ ਦੇ ਰਹਿਨੁਮਾਈ ਹੇਠ ਜਿਹੜੀ ਡਿਊਟੀ ਲਾਈ ਹੈ ਤੇ ਇਸੇ ਆਗਾਜ਼ 'ਚ ਅੱਜ ਜਿਹੜਾ ਪਹਿਲਾ ਦਿਨ ਸੀਗਾ ਤੇ ਅੱਜ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਆਪਰੇਸ਼ਨ ਕੀਤਾ ਗਿਆ। ਤੇ ਇਹਦਾ ਜਿਹੜਾ ਹੈਗਾ ਡਰੱਗ ਅਗੇਂਸਟ ਵਾਰ, ਜਿਹਨੂੰ ਕਹਿੰਦੇ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਅਸੀਂ ਜਿਹੜਾ ਹੈਗਾ ਨਾਅਰਾ ਲੈ ਕੇ ਜਿਹੜੇ ਹੈਗੇ ਆ ਅੱਜ ਤੋਂ ਸਟਾਰਟ ਕੀਤਾ। ਤੇ ਅੱਜ ਜਿਹੜਾ ਆਪਰੇਸ਼ਨ ਹੋਇਆ, ਇਹਦੇ 'ਚ ਅਸੀਂ ਜਿਹੜਾ ਹੈਗਾ ਸਾਰਾ ਸਾਡਾ ਡਿਸਟ੍ਰਿਕਟ ਫੋਰਸ ਇਕਜੁੱਟ ਹੋ ਕੇ ਅਸੀਂ ਜਿੰਨੀ ਸਾਡੀ ਫੋਰਸ ਸੀ ਉਹਦੇ ਮੁਤਾਬਕ ਅਸੀਂ ਜਿਹੜੇ ਹੌਟਸਪੌਟਸ ਪਿੰਡ ਨੇ, ਜਿਹੜੇ ਪਿੰਡ ਅਸੀਂ ਚੁਣੇ ਆ 10 ਅੱਜ ਦੇ ਲਈ, ਤੇ ਉਹਦੇ 'ਚ ਅਸੀਂ ਜਿਹੜਾ ਹੈਗਾ ਆਪਣੀਆਂ ਪਾਰਟੀਆਂ ਬਣਾ ਕੇ ਰੇਡ ਕੀਤਾ ਗਿਆ, ਜਿਸ ਤੋਂ ਕਿ ਡੀਜੀਪੀ ਸਰ ਵੱਲੋਂ ਉੱਚ ਅਧਿਕਾਰੀ ਵੀ ਸਾਰੀ ਜਗ੍ਹਾ ਅਪੁਆਇੰਟ ਕੀਤੇ ਗਏ ਸੀ ਤੇ ਆਈਜੀ ਸਰਦਾਰ ਬਲਜੋਤ ਸਿੰਘ ਡੌਰ ਦੀ ਰਹਿਨੁਮਾਈ ਹੇਠ ਅਸੀਂ ਇਹ ਜਿਹੜਾ ਇਹ ਆਗਾਜ਼ ਕੀਤਾ ਹੈਗਾ। ਤੇ ਇਹਦੇ 'ਚ ਜਿਹੜਾ ਉਹਨਾਂ ਵੱਲੋਂ ਜੁਆਇਨ ਕਰਨ ਤੋਂ ਬਾਅਦ ਅਸੀਂ ਜਿਹੜਾ ਹੈਗਾ ਨਾਲ ਜਾ ਕੇ ਸਰਚ ਕੀਤੀ ਤੇ ਮੀਡੀਆ ਸਾਡੇ ਨਾਲ ਸੀਗਾ ਤੇ ਅਸੀਂ ਪੂਰਾ ਜਿਹੜਾ ਹੈਗਾ ਓਪਨਲੀ ਸਾਰਿਆਂ ਦੇ ਸਾਹਮਣੇ ਜਿਹੜਾ ਹੈਗਾ ਉਹ ਸਰਚ ਕੀਤੀ। ਉਹਦੇ ਸਰਚ ਦੇ ਦੌਰਾਨ ਸਾਨੂੰ ਜਿਹੜਾ ਹੈਗਾ ਪ੍ਰਾਪਤੀ ਮਿਲੀ, ਜਿਹੜੀ ਕਿ ਮੈਂ ਤੁਹਾਨੂੰ ਡਿਟੇਲ ਦੱਸ ਦੂੰਗਾ। ਸੋ ਇਹਦਾ ਮਕਸਦ ਇਹ ਹੈ ਕਿ ਅਸੀਂ ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈਗਾ ਡਰੱਗ ਸਪੌਟਸ, ਇਹ ਇੱਕ ਸਟਾਰਟ ਹੈ। ਸੋ ਇਹਦੇ 'ਚ ਹੁਣ ਅਸੀਂ ਹਰ ਤਰੀਕੇ ਨਾਲ ਜਿਹੜਾ ਹੈਗਾ ਇਹ ਅਸੀਂ ਸਟਾਰਟ ਕਰਾਂਗੇ ਤੇ ਇਨਸ਼ੋਰ ਕਰਦੇ ਹਾਂ। ਸੀਐਮ ਸਾਹਿਬ ਨੇ ਸਾਨੂੰ ਜਿਹੜਾ ਹੈਗਾ ਜੋ ਦਿਸ਼ਾ ਨਿਰਦੇਸ਼ ਦਿੱਤੇ ਆ ਡੀਜੀਪੀ ਸਰ ਦੀ ਰਹਿਨੁਮਾਈ ਹੇਠ, ਅਸੀਂ ਤੁਹਾਡੇ ਸਾਰਿਆਂ ਦੀ ਮਦਦ ਨਾਲ, ਮੇਰਾ ਕਹਿਣ ਦਾ ਮਤਲਬ ਮੀਡੀਆ ਦੇ ਰਾਹੀਂ, ਮੀਡੀਆ ਵੀ ਨਾਲ ਹੈ ਸਾਡੇ, ਤੇ ਮੀਡੀਆ ਦੇ ਰਾਹੀਂ ਮੈਂ ਕਹੂੰਗਾ ਕਿ ਸਾਰੇ ਜਿਹੜੇ ਆਪਾਂ ਪੰਜਾਬ ਵਾਸੀ ਹਾਂ, ਖਾਸ ਕਰ ਫਾਜ਼ਿਲਕਾ ਦੇ ਵਾਸੀ ਹਾਂ, ਅਸੀਂ ਦਿਲੋਂ ਤਨੋਂ ਮਨੋਂ ਜਿਹੜਾ ਹੈਗਾ ਨਾਲ ਜੁੜ ਕੇ ਇਹ ਜਿਹੜਾ ਹੈਗਾ ਮੁਹਿੰਮ ਜਿਹੜੀ ਹੈਗੀ ਆ ਕਾਮਯਾਬ ਕਰਾਂਗੇ। ਪਰ ਅਸੀਂ ਇਹੀ ਚਾਹੁੰਦੇ ਹੈਗੇ ਹਾਂ ਵੀ ਸਾਡਾ ਸਾਥ ਜਿਹੜਾ ਹੈਗਾ ਤੁਸੀਂ ਦਿਓ। ਤੇ ਮੈਨੂੰ ਇਹ ਬੜਾ ਭਰੋਸਾ ਹੈਗਾ ਕਿਉਂਕਿ ਜਦੋਂ ਇੱਕ ਸੱਚੀ ਨੀਤ ਨਾਲ ਕੰਮ ਕਰਦੇ ਆ ਤਾਂ ਜਦੋਂ ਸਾਰੀ ਕਾਇਨਾਤ ਜਿਹੜੀ ਹੈਗੀ ਆ, ਸਾਰਾ ਜਿਹੜਾ ਸਾਡੇ ਪੰਜਾਬ ਵਾਸੀ ਦਿਲੋਂ ਜੇ ਜੁੜ ਜਾਣ ਤਾਂ ਕੁਛ ਵੀ ਚੀਜ਼ ਜਿਹੜੀ ਹੈਗੀ ਉਹ ਰਹਿ ਨਹੀਂ ਸਕਦੀ। ਇਸੇ ਕਰਕੇ ਆਪਾਂ ਇਕੱਠੇ ਹੋ ਕੇ ਅੱਤਵਾਦ ਖਤਮ ਕੀਤਾ। ਸੋ ਮੈਨੂੰ ਜਿਹੜਾ ਹੈਗਾ ਪੂਰਾ ਭਰੋਸਾ, ਅਸੀਂ ਸਾਰੇ ਮਿਲ ਜੁਲ ਕੇ ਪਿੰਡ ਪਿੰਡ ਜਿਹੜੀ ਇਹ ਮੁਹਿੰਮ ਚਲਾਵਾਂਗੇ। ਇਹ ਇਕੱਲਾ ਐਂ ਹੀ ਨਹੀਂ ਰਹੂਗਾ। ਮੈਂ ਇਹੀ ਦੱਸਣਾ ਚਾਹੁੰਦਾ ਤੁਹਾਨੂੰ ਕਿ ਅਸੀਂ ਇਹ ਅੱਜ ਤੱਕ ਅੱਠ ਹੌਟਸਪੌਟਸ ਦਾ ਕੀਤਾ ਹੈਗਾ। ਇਹ ਨਹੀਂ ਹੈਗਾ ਵੀ ਇਹ ਅੱਠ ਸਪੌਟਸ ਇੱਥੇ ਕਰ ਲਏ ਤੇ ਖਤਮ ਹੋ ਗਿਆ। ਅਸੀਂ ਜਿਹੜਾ ਹੈਗਾ ਆਪਣੇ ਆਫੀਸਰਸ ਦੇ ਨਾਲ ਮਿਲ ਕੇ ਪਿੰਡ ਪਿੰਡ ਇਹਨੂੰ ਮੁਹਿੰਮ ਨੂੰ ਚਲਾਵਾਂਗੇ। ਤੇ ਉਸ ਤੋਂ ਇਲਾਵਾ ਸਾਡਾ ਮਕਸਦ ਡਰੱਗ ਜਿਹੜੀ ਆਉਣ ਵਾਲਾ ਉਹਨੂੰ ਬ੍ਰੇਕ ਕਰਨਾ ਹੈਗਾ, ਪਲੱਸ ਨਾਲ ਨਾਲ ਜਿਹੜਾ ਹੈਗਾ ਨਸ਼ਿਆਂ ਦੇ ਵਿੱਚ ਜਿਹੜੇ ਲੱਤੇ ਹੈਗੇ ਆ ਉਹਨਾਂ ਨੂੰ ਸਹੀ ਇਲਾਜ ਲਈ ਜਿਹੜਾ ਹੈਗਾ ਪ੍ਰੇਰਿਤ ਕਰਨਾ, ਜਿਸ ਤੇ ਕਿ ਸਰਕਾਰ ਵੱਲੋਂ ਬਹੁਤ ਇੰਤਜ਼ਾਮ ਕੀਤੇ ਗਏ ਨੇ, ਡਿਪਟੀ ਕਮਿਸ਼ਨਰ ਦੀ ਪਰਸਨਲੀ ਡਿਊਟੀ ਲਾਈ ਗਈ ਹੈ। ਸੋ ਅੱਜ ਦਾ ਮੈਂ ਦੇਖਦੇ ਹੋਏ ਜਿਹੜਾ ਹੈਗਾ ਸਾਡਾ ਅੱਜ ਦਾ ਸਾਡਾ ਆਪਰੇਸ਼ਨ ਜਿਹੜਾ ਸੀਗਾ, ਉਹਦੇ ਜਿਹੜਾ ਅਸੀਂ 340 ਸਾਡੇ ਬੰਦੇ ਜਿਹੜੇ ਫੋਰਸ ਬਾਹਰ ਸੀਗੀ, ਉਹਨਾਂ ਦੌਰਾਨ ਅਸੀਂ 11 ਹੌਟਸਪੌਟਸ ਚੁਣੇ ਸੀਗੇ। ਉਸ ਹੌਟਸਪੌਟਸ 'ਚ 129 ਵਿਅਕਤੀ ਜਿਹੜੇ ਹੈਗੇ ਆ ਜਾਂ ਏਰੀਆ ਅਸੀਂ ਚੈੱਕ ਕੀਤੇ ਸੀਗੇ, ਜਿਨ੍ਹਾਂ ਨੂੰ ਅਸੀਂ ਜਿਹੜਾ ਹੈਗਾ 8 ਬੰਦੇ ਰਾਉਂਡ ਅਪ ਕਰਕੇ ਅਸੀਂ 11 ਕੇਸ ਰਜਿਸਟਰ ਕੀਤੇ ਆ ਤੇ 11 ਹੀ ਬੰਦੇ ਗ੍ਰਿਫਤਾਰ ਕੀਤੇ ਆ, ਜਿਹਦੇ ਚੋਂ ਉਹਨਾਂ ਚੋਂ ਜਿਹੜੀ ਹੈਗੀ ਆ ਕਾਫੀ ਮਾਤਰਾ 'ਚ ਹੈਰੋਇਨ, ਡਰੱਗ ਮਨੀ, ਨਸ਼ੀਲੀਆਂ ਗੋਲੀਆਂ ਤੇ ਲਾਹਣ, ਲਾਈਟਰ, ਮੋਟਰਸਾਈਕਲ ਤੇ ਕੋਈ ਅਸਲਾ ਬਰਾਮਦ ਕੀਤਾ ਹੈਗਾ। ਸੋ ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਇਹ ਇੱਕ ਸਟਾਰਟ ਹੈ। ਅਸੀਂ ਇਹਦੇ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਵੀ ਸੀਕ੍ਰੇਟ ਰੱਖੀ ਜਾਊਗੀ। ਜੇ ਤੁਹਾਨੂੰ ਕੋਈ ਇਨਫੋਰਮੇਸ਼ਨ ਤੁਸੀਂ ਦੇਣਾ ਚਾਹੁੰਦੇ ਹੋ, ਵੈਸੇ ਪੰਜਾਬ ਐਪ ਸਾਡੀ ਚੱਲ ਰਹੀ ਹੈ ਸੇਫ ਪੰਜਾਬ, ਉਹਦੇ 'ਚ ਜਿਹੜਾ ਹੈਗਾ ਇਨਫੋਰਮੇਸ਼ਨ ਦਿਓ, ਤਾਂ ਮਨ ਨਾਲ ਅਸੀਂ ਕੰਮ ਕਰਾਂਗੇ। ਅਸੀਂ ਕਹਿਣਾ ਚਾਹੁੰਦਾ ਇਹ ਇੱਕ ਆਗਾਜ਼ ਹੈ ਤੇ ਮੈਂ ਜਿਹੜੇ ਨਸ਼ੇ ਦੇ ਸਮਗਲਰ ਨੇ ਜਾਂ ਜਿਹੜੇ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਮੇਰੇ ਵੱਲੋਂ ਐਜ਼ ਫਾਜ਼ਿਲਕਾ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਤੇ ਉਹਨਾਂ ਨੂੰ ਮੇਰੇ ਵੱਲੋਂ ਇਹ ਹੈ ਕਿ ਜਾਂ ਤਾਂ ਉਹ ਇਹ ਕੰਮ ਛੱਡ ਦੇਣ, ਆ ਕੇ ਸਰੈਂਡਰ ਕਰ ਦੇਣ, ਨਹੀਂ ਇਹਦਾ ਨਤੀਜਾ ਮਾੜਾ ਹੋਊਗਾ। ਤੇ ਹੁਣ ਉਹ ਗੱਲ ਨਹੀਂ ਹੋਊਗੀ ਵੀ ਤੁਸੀਂ ਘਰੋਂ ਘਰ, ਪਿੰਡੋਂ ਪਿੰਡ ਤੁਸੀਂ ਨਸ਼ਾ ਪਹੁੰਚਾ ਦਿਓ। ਤੇ ਅਸੀਂ ਇਸ ਨੂੰ ਜਿਹੜਾ ਹੈਗਾ ਡੀਪਲੀ ਲਵਾਂਗੇ। ਅਸੀਂ ਆਪਣੇ ਥਾਣੇ, ਐਸਐਚਓ, ਫੋਰਸ ਉਹਨੂੰ ਸਟਰੋਂਗ ਕਰਾਂਗੇ। ਠੀਕ ਹੈ ਜੀ। ਜੇ ਉੱਥੇ ਵੀ ਕੁਤਾਹੀ ਮਿਲੀ ਤਾਂ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਕੋਈ ਇਨਕੁਆਇਰੀ ਨਹੀਂ ਹੋਊਗੀ, ਸਿੱਧਾ ਜਿਹੜਾ ਹੈਗਾ ਉਹਨੂੰ ਸਸਪੈਂਡ ਕੀਤਾ ਜਾਊਗਾ ਜਾਂ ਜੇ ਵੱਡੀ ਗਲਤੀ ਕੀਤੀ ਤਾਂ ਡਿਸਮਿਸ ਕੀਤਾ ਜਾਊਗਾ, ਉਹ ਚਾਹੇ ਕੋਈ ਵੀ ਹੋਵੇ। ਸੋ ਮੈਂ ਅੱਜ ਦਾ ਇਹੀ ਕਹੂੰਗਾ ਸਾਰਿਆਂ ਨੂੰ ਕਿ ਆਪਾਂ ਸਾਰੇ ਇੱਕ ਦੂਜੇ ਨਾਲ ਰਲ ਕੇ ਇਸ ਨੂੰ ਕੱਢੀਏ ਤੇ ਅਸੀਂ ਜਿਹੜਾ ਹੈਗਾ ਅੱਜ ਤੋਂ ਫੁੱਲ ਫਲੈਜ ਨਾਲ ਹੁਣ ਜਿਹੜਾ ਹੈਗਾ ਕੰਟੀਨਿਊਸ ਦਿਨ ਰਾਤ ਜਿਹੜਾ ਹੈਗਾ ਇਹਦੇ ਮਗਰ ਲੱਗਾਂਗੇ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਪਾਂ ਨੂੰ ਕਾਮਯਾਬੀ ਮਿਲੂਗੀ। ਜੈ ਹਿੰਦ।
ਸਰ, ਕਿੰਨੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ?
ਹੀਰੋਇਨ ਹੈਗੀ ਹੈ ਜੀ, 54 ਗ੍ਰਾਮ ਹੈਰੋਇਨ ਅਸੀਂ ਕੀਤੀ ਹੈ ਤੇ ਕੁਝ ਡਰੱਗ ਮਨੀ ਹੈਗੀ ਹੈ, ਕੁਝ ਨਸ਼ੀਲੀ ਗੋਲੀਆਂ ਹੈਗੀਆਂ ਨੇ। ਤੇ ਇਹਦੇ ਜਿਹੜਾ ਹੈਗਾ ਕਿਉਂਕਿ ਹਲੇ ਫੜਿਆ ਹੈਗਾ ਤੇ ਉਹਦੇ ਫਰਦਰ ਇਨਵੈਸਟੀਗੇਸ਼ਨ 'ਚ ਹਲੇ ਹੋਰ ਨਿਕਲਣੀ ਹੈ, ਕਿਉਂਕਿ ਜਦੋਂ ਵੀ ਕੋਈ ਚੀਜ਼ ਫੜੋ ਤਾਂ ਸਟਾਰਟਿੰਗ ਤੋਂ ਬਾਅਦ ਉਹਦੀ ਜਿਹੜੀ ਬੈਕਵਰਡ ਫਾਰਵਰਡ ਲਿੰਕ ਹੈ ਨਾ, ਉਹਦੇ 'ਚ ਫਿਰ ਬਾਅਦ 'ਚ ਰਿਕਵਰੀਜ਼ ਅੱਗੇ ਵੱਧਦੀਆਂ ਨੇ। ਉਹ ਜਦੋਂ ਰਿਕਵਰੀਜ਼ ਹੋਊਗੀ, ਉਹਦੇ ਬਾਰੇ ਅਸੀਂ ਤੁਹਾਨੂੰ ਡੈਫੀਨੇਟਲੀ ਦੱਸਾਂਗੇ।
ਇੱਕ ਜਿੰਨੇ ਵੀ ਮੁਜਰਮ ਫੜੇ ਨੇ, ਉਹ ਨਸ਼ਾ ਵੇਚਦੇ ਹੀ ਸੀਗੇ ਜਾਂ ਖੁਦ ਵੀ ਕਰਦੇ ਸੀ?
ਨਹੀਂ, ਉਹ ਨਸ਼ਾ ਵੇਚਣ ਵਾਲੇ ਸੀ ਤੇ ਜਿਹੜੇ ਅਸੀਂ ਦੋ ਜਿਹੜੇ ਸਾਡੇ ਪਿੰਡਾਂ ਦੇ ਦੌਰਾਨ ਚੈਕਿੰਗ ਕਰਨ 'ਚ ਦੋ ਜਿਹੜੇ ਬੰਦੇ ਕੰਜ਼ਿਊਮਰ ਸੀਗੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਭੇਜਿਆ ਹੈਗਾ।
ਜੋ ਜਿਹੜੇ ਬੰਦੇ ਫੜੇ ਆ ਜੀ, ਉਹਨਾਂ ਦਾ ਕੋਈ ਪੁਲਿਸ ਰਿਕਾਰਡ ਪੁਰਾਣਾ?
ਤੇ ਇਸ ਕਰਕੇ ਬਿਲਕੁਲ ਜੀ, ਚੈੱਕ ਕਰ ਰਹੇ ਹਾਂ, ਉਹਨਾਂ ਦਾ ਪੁਲਿਸ ਰਿਕਾਰਡ ਹੋਊਗਾ, ਕਿਉਂਕਿ ਜਿਹੜੇ ਬੰਦੇ ਫੜੇ ਆ ਉਹਨਾਂ ਚੋਂ ਕੁਝ ਬੰਦੇ ਬੜੇ ਲਿਸਟਡ ਸਮਗਲਰ ਸੀ, ਜਿਨ੍ਹਾਂ ਨੂੰ ਅਸੀਂ ਭਾਲ ਕਰ ਰਹੇ ਸੀਗੇ, ਉਹ ਵੀ ਫੜੇ ਆ।
ਸਰ, ਫਾਜ਼ਿਲਕਾ ਪੁਲਿਸ ਲਈ ਬੜਾ ਵੱਡਾ ਚੈਲੰਜ ਹੈ, ਕਿਉਂਕਿ 108 ਕਿਲੋਮੀਟਰ ਦਾ ਜਿਹੜੀ ਬਾਰਡਰ ਹੈ ਉਹ ਪਾਕਿਸਤਾਨ ਦੇ ਨਾਲ ਲੱਗਦਾ ਹੈ ਤੇ ਉਧਰੋਂ ਰਾਜਸਥਾਨ ਵੀ ਹੈ। ਕਿਵੇਂ ਇਹਨੂੰ ਬੜਾ ਵੱਡਾ ਚੈਲੰਜ ਹੈ, ਕਿਵੇਂ ਕੀਤਾ ਜਾਏਗਾ?
ਇਹ ਬਿਲਕੁਲ ਚੈਲੰਜ ਹੈਗਾ ਜੀ, ਬੜੀ ਸਖਤੀ ਲੈ ਜਾਊਗੀ। ਮੈਂ ਕਹਿਣਾ ਚਾਹੂੰਗਾ ਇਹ ਆ ਵੀ ਜਿਹੜਾ ਕੋਈ ਬੰਦਾ ਬਾਰਡਰ ਤੋਂ ਬਾਹਰ ਹੁਣ ਜੇ ਉੱਥੇ ਬਾਰਡਰ ਦੇ ਨੇੜੇ ਆਊਗਾ ਤਾਂ ਉਹ ਆਪਣਾ ਸੋਚ ਸਮਝ ਕੇ ਆਵੇ, ਤੇ ਇਹ ਆਉਣ ਵਾਲੇ ਸਮੇਂ 'ਚ ਅਸੀਂ ਇਨਸ਼ੋਰ ਕਰਦੇ ਆ ਕਿ ਉਹ ਬਖਸ਼ਿਆ ਨਹੀਂ ਤੇ ਬਚ ਕੇ ਨਹੀਂ ਜਾਊਗਾ। ਇਹ ਤੁਹਾਨੂੰ ਮੈਂ ਕਲੀਅਰ ਕਰਨਾ ਚਾਹੁੰਦਾ। ਬਾਕੀ ਜਿਹੜਾ ਸਾਡਾ ਰਿਕਵਰੀਜ਼ ਹੈਗੀਆਂ ਨੇ, ਉਹਨੂੰ ਅਸੀਂ ਹਲੇ ਕੰਟੀਨਿਊ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਪੁੱਛ ਗਿੱਛ ਚਲਾਵਾਂਗੇ, ਤੇ ਇਹੀ ਮੈਂ ਕਹਿਣਾ ਚਾਹੂੰਗਾ।
ਜਿਹੜੇ ਲੋਕ ਸਰ ਅੱਜ ਫੜੇ ਗਏ ਨੇ, ਜਿਹੜੇ ਲੋਕ ਫੜੇ ਗਏ ਨੇ, ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਕਾਫੀ ਬਣਾਈ ਹੋਏਗੀ ਜਾਂ ਕੁਝ ਵੀ ਹੈ, ਉਹਦਾ ਕੀ?
ਨਹੀਂ, definitely ਇਹ ਸਾਡਾ ਪ੍ਰੋਸੈਸ ਚੱਲ ਰਿਹਾ ਜੀ, ਤੁਸੀਂ ਦੇਖ ਹੀ ਰਹੇ ਹੋ, ਆਲਰੇਡੀ ਸਟਾਰਟ ਵੀ ਹੋ ਗਿਆ ਹੈਗਾ। ਪੰਜਾਬ 'ਚ ਕੁਝ ਜ਼ਿਲ੍ਹਿਆਂ 'ਚ ਜਿਹੜਾ ਪ੍ਰਾਪਰਟੀ ਡੈਮੋਲੀਸ਼ਨ ਹੋਈ ਹੈ, ਤੇ ਅਸੀਂ ਵੀ ਜਿਹੜਾ ਹੈਗਾ ਕਾਫੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਨੇ ਉਹ ਅਸੀਂ ਚੁਣ ਲਈਆਂ ਨੇ। ਉਹ ਅਸੀਂ ਆਪਣੀ ਜਿਹੜੀ ਉਹ ਜੋ ਅਸੀਂ ਚੁਣੀਆਂ ਨੇ, ਉਹ ਅਸੀਂ ਡਿਪਟੀ ਕਮਿਸ਼ਨਰ ਨੂੰ ਭੇਜੀਆਂ ਨੇ, ਗੁਪਤ ਰੱਖਿਆ ਗਿਆ ਹੈਗਾ। ਉਹ ਵੈਰੀਫਾਈ ਕਰਕੇ ਜੋ ਕਾਨੂੰਨ ਦੇ ਮੁਤਾਬਕ ਜਿਹੜੀ ਉਹ ਆਊਗੀ, ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਬਹੁਤ ਜਲਦੀ ਤੁਸੀਂ ਫਾਜ਼ਿਲਕਾ ਵਿੱਚ ਜਿਹੜਾ ਹੈਗਾ ਉਹਨਾਂ ਦੀਆਂ ਬਿਲਡਿੰਗਸ ਜਿਹੜੀਆਂ ਨਜਾਇਜ਼ ਬਣੀਆਂ ਨੇ ਉਹ ਢਹਿੰਦੀਆਂ ਦੇਖੋਗੇ।
ਸਰ, ਗੱਲ ਕੀਤੀ ਜਾਵੇ ਤਾਂ ਅੱਜ ਕਿੰਨੇ ਜੀਓਜ਼ ਜਿਹੜੇ ਨੇ ਲਗਾਏ ਗਏ ਸੀ ਜ਼ਿਲ੍ਹੇ ਦੇ ਵਿੱਚ?
ਦੇਖੋ, ਜੀਓ ਸਾਡੇ ਤਿੰਨ ਐਸਪੀਸ ਨੇ।
ਜੀ।
ਠੀਕ ਹੈ ਜੀ, ਤੇ ਸਬ ਡਿਵੀਜ਼ਨ ਦੇ ਡੀਐਸਪੀਸ ਜਿਹੜੇ ਹੈਗੇ, ਚਾਰ ਸਾਡੀਆਂ ਸਬ ਡਿਵੀਜ਼ਨਸ ਹੈਗੀਆਂ ਨੇ। ਉਸ ਤੋਂ ਇਲਾਵਾ ਦੋ ਡੀਐਸਪੀ ਸਾਡੇ ਐਕਸਟਰਾ, ਸੀਆਈਏ ਇੰਚਾਰਜ, ਸਾਰੇ ਥਾਣਿਆਂ ਦੀ ਫੋਰਸ, ਸਾਰਿਆਂ ਨੇ ਮਿਲ ਜੁਲ ਕੇ, ਇੱਥੋਂ ਤੱਕ ਕਿ ਅਸੀਂ ਜਿਹੜੇ ਸਾਡੇ ਦਫ਼ਤਰ 'ਚ ਬੈਠੇ ਹੈਗੇ ਆ ਮੁਲਾਜ਼ਮ, ਉਹ ਵੀ ਅਸੀਂ ਨਾਲ ਜੋੜੇ ਆ ਇਸੇ ਮੁਹਿੰਮ 'ਚ ਕਿ ਜਿਹੜਾ ਹੈਗਾ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ। ਉਹਨਾਂ ਨੇ ਵੀ, ਜਿਹੜੇ ਦਫ਼ਤਰ ਵਾਲਿਆਂ ਨੇ ਵੀ ਸਾਨੂੰ ਇਹ ਨਹੀਂ ਹੈਗਾ, ਉਹਨਾਂ ਨੇ ਵਿਲਿੰਗ ਦਿਖਾਈ ਹੈ ਵੀ ਅਸੀਂ ਵੀ ਜਿਹੜਾ ਹੈਗਾ ਇਸ ਮੁਹਿੰਮ 'ਚ ਤੁਹਾਡੇ ਨਾਲ ਜੁੜਨਾ ਚਾਹੁੰਦੇ। Thank you.
ਉਮੀਦ ਕਰ ਸਕਦੇ।